ਕੋਡੀ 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 ਜੀਤ ਕੋਟਲੀ ਕੋਟਲੀ ਵਾਲੇ ਆ ਜਾ ਨੌਜਾਨਾ ਤੇਰਾ ਵੀ ਮਾਨ ਸਨਮਾਨ ਜਿਹੜਾ ਅੱਜ ਵੱਡਾ ਕੀਤਾ ਜਾਣਾ ਕਿਉਂਕਿ ਇਹ ਨੌਜਾਨ ਰਿਜ਼ਰਵ ਕਰਦਾ ਔਰ ਪਿਛਲੇ ਸਮੇਂ ਦੌਰਾਨ ਇੱਕ ਸੋਸ਼ਲ ਮੀਡੀਆ ਤੇ ਲਹਿਰ ਚੱਲੀ ਵੀ ਕੋਟਲੀ ਵਾਲੇ ਜੀਤ ਦਾ ਵੀ ਸਨਮਾਨ ਜਿਹੜਾ ਹੋਣਾ ਚਾਹੀਦਾ ਔਰ ਅੱਜ ਉਹ ਮਾਨ ਸਨਮਾਨ ਜਿਹੜਾ ਹੈ ਮੇਰੇ ਵੀਰੋ ਨਗਦ ਰਾਸ਼ੀ ਦੇ ਨਾਲ ਸਮੁੱਚੀ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ ਸਮੁੱਚੀ ਮਾਈ ਵੀਰੋ ਭਾਈ ਭਕਤੂ ਜੀ ਟੂਰਨਾਮੈਂਟ ਕਮੇਟੀ ਨਗਰ ਐਨ ਆਰ ਆਈ ਵੀਰ ਜਿਹੜੇ ਅੱਜ ਮਾਣ ਮਹਿਸੂਸ ਕਰ ਰਹੇ ਹੈ ਕੋਟਲੀ ਵਾਲੇ ਜੀਤ ਦਾ ਨਗਦ ਰਾਸ਼ੀ ਦੇ ਨਾਲ ਤੇ ਨਾਲ ਇੱਕ ਸ਼ਾਨਦਾਰ ਟਰੋਫੀ ਦੇ ਨਾਲ 31000 31000 ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਲੈ ਵੀ ਜੀਤ ਮੇਰੇ ਆਪਣੇ ਨਗਰ ਦੇ ਵਿੱਚ ਵੀ ਤੇਰਾ ਸਨਮਾਨ ਨੌਜਾਨਾ ਕਰਾਂਗੇ ਕਿਉਂਕਿ ਤੂੰ ਡਿਜ਼ਰਵ ਕਰਦਾ ਹੈ ਔਰ ਬਹੁਤ ਬਹੁਤ ਧੰਨਵਾਦ ਹੈ ਔਰ ਕੋਟਲੀ ਵਾਲੇ ਜੀਤ ਦਾ ਮਾਨ ਸਨਮਾਨ ਇੱਕ ਵਾਰੀ ਜੀਤ ਕੋਟਲੀ ਦੇ ਲਈ ਜ਼ੋਰਦਾਰ ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰੋ ਬਹੁਤ ਬਹੁਤ ਸਤਿਕਾਰ ਹੈ ਬਹੁਤ ਬਹੁਤ ਧੰਨਵਾਦ ਸਨੀ ਆਦਮਵਾਲ ਪੱਕੇ ਤੌਰ ਤੇ ਰਹਿੰਦਾ ਕੈਨੇਡਾ ਗੁਰਮਾਰੇ ਭਾਉ ਨੂੰ ਆਪਣਾ ਉਸਤਾਦ ਮੰਨਦਾ ਔਰ ਆਦਮ ਵਾਲੀਆ ਸਣੀ ਨੌਜਵਾਨ ਗੱਭਰੂ ਇਸ ਵੇਲੇ ਮਾਨਿਆ ਸਨਮਾਨਿਆ ਜਾ ਰਿਹਾ ਗੁਰਮਾਰੇ ਭਾਉ ਦਾ ਸ਼ਗਿਰਦ ਖੇਡ ਮੈਦਾਨ ਦੇ ਵਿੱਚ ਹੈ ਔਰ ਇਹਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਸ਼ਮੀਰ ਖਾਨ ਉਰਫ ਸਣੀ ਆਦਮ ਵਾਲੀਆ ਇਸ ਵੇਲੇ ਮਾਨਿਆ ਸਨਮਾਨਿਆ ਜਾ ਰਿਹਾ ਔਰ ਪਲੀਜ਼ ਆ ਗੱਡੀ ਨੂੰ ਆਪਾਂ ਬਾਹਰਲੇ ਪਾਸੇ ਆ ਬੁਲਟ ਆ ਗਿਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਇੱਕ ਬੜੀ ਮੈਨੂੰ ਅੱਜ ਗੱਲ ਬੜੀ ਵਧੀਆ ਲੱਗੀ ਜਿਵੇਂ ਬੁਲਟ ਗਰਾਊਂਡ ਨੂੰ ਮੱਥਾ ਟੇਕਦਾ ਨਾ ਤੇ ਬਜਨੀ ਕਬੱਡੀ ਦੇ ਮੈਂ ਦੋ ਖਿਡਾਰੀ ਵੇਖੇ ਉਹ ਗਰਾਊਂਡ ਨੂੰ ਬਿਲਕੁਲ ਸੇਮ ਇਸ ਤਰ੍ਹਾਂ ਉਹਨਾਂ ਨੇ ਮੇਰੇ ਵੀਰੋ ਨਮਸਕਾਰ ਕੀਤੀ ਮੈਂ ਕਿਹਾ ਵੀ ਆਹ ਹੁੰਦੀ ਹੈ ਵੀ ਜਿਹੜੇ ਸੀਨੀਅਰ ਪਲੇਅਰ ਤੋਂ ਜਿਹੜੇ ਜੂਨੀਅਰ ਪਲੇਅਰ ਸਿੱਖਦੇ ਐ ਬੁਲਟ ਤੂੰ ਸਤਿਕਾਰ ਕਰਦਾ ਹੈ ਗਰਾਊਂਡ ਦਾ ਤੈਨੂੰ ਦੇਖ ਕੇ ਪਤਾ ਨਹੀਂ ਕਿੰਨੇ ਜਿਹੜੇ ਤੇਰੇ ਸਾਥੀ ਜਾਂ ਤੇਰੇ ਤੋਂ ਜੂਨੀਅਰ ਪਲੇਅਰ ਹੈ ਇਹ ਚੀਜ਼ ਸਿੱਖਣਗੇ ਕਿਉਂਕਿ ਆਹ ਗਰਾਊਂਡ ਦਾ ਸਤਿਕਾਰ ਸਾਡੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਇਹ ਗਰਾਊਂਡ ਦਾ ਅਸੀਂ ਸਤਿਕਾਰ ਨਾ ਕੀਤਾ ਤੇ ਫਿਰ ਅਸੀਂ ਕਿਸੇ ਵੀ ਜਿਹੜਾ ਵਿਅਕਤੀ ਦਾ ਜਾਂ ਕਿਸੇ ਵੀ ਮੇਰੇ ਵੀਰੋ ਚੀਜ਼ ਦਾ ਸਤਿਕਾਰ ਉਹ ਨਹੀਂ ਕਰ ਸਕਦੇ ਸੋ ਕਬੱਡੀ ਜਿੰਦਾਬਾਦ ਹੈ ਦੜਵਾ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ